ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ। ਤੇ ਆਪਾਂ ਪਹੁੰਚੇ ਆ ਭਾਜੀ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ ਸਿੰਘ ਦੇ ਕੋਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ। ਤੇ ਵੈੜ ਤੋਂ ਕਰੀਏ ਸ਼ੁਰੂਆਤ ਬਾਈ ਜੀ?
ਹਾਂਜੀ ਹਾਂਜੀ। ਆ ਵੈੜ ਤੋਂ ਕਰ ਲਓ ਜੱਗੇ ਵੀਰ। ਰਾਤ ਇਹ ਰਾਤ ਦੀ ਜੱਗੇ ਵੀਰ ਸੂਈ ਆ, ਦੂਜਾ ਸੂਆ ਸੂਈ, ਪਹਿਲੇ ਸੂਏ ਦੁੱਧ ਭਰਦੀ ਰਹੀ 17 18 ਕਿਲੋ।
ਦੱਸਿਓ ਬਾਈ ਜੀ ਕਿੰਨਵਾਂ ਸੂਆ? ਅੱਛਾ ਜੀ। ਠੀਕ ਹੈ ਜੀ।
ਹਾਂ, ਇੱਕੋ ਚਵਾਈ ਹੋਈ ਹੈ ਜੱਗੇ ਵੀਰ।
ਅੱਛਾ ਜੀ।
ਹਾਂ, ਅੱਜ ਦਾ ਉਹ ਕੱਚਾ ਵੇਲਾ ਮਾਰਨ ਡਈ ਆ ਜਦੋਂ ਬਹਿੰਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਜੱਗੇ ਵੀਰ ਇੱਕੋ ਚਵਾਈ ਤੇ 5 ਕਿਲੋ ਕੱਢਿਆ ਸਵੇਰੇ 5 ਵਜੇ ਨਾਲ।
ਠੀਕ ਹੈ ਜੀ। ਤੇ ਖੋਲ ਦਿਓ ਬਾਈ ਜੀ, ਜਵਾਕ ਹੀ ਆ ਗਿਆ ਪਿੱਛੇ?
ਹਾਂਜੀ ਹਾਂਜੀ। ਵੱਛਾ ਜੱਗੇ ਵੀਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਤੇ ਦੂਜਾ ਸੂਆ ਸੂਈ ਕਰਮ ਵਾਲੀ। ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੰਗਾ ਆ ਗਿਆ। ਬਾਈ ਐਤਕੀਂ ਕਿੰਨਾ ਭਰੂਗੀ?
ਦੁੱਧ ਜੱਗੇ ਵੀਰ 17 18 ਕਿਲੋ ਭਰੀ ਜਾਣਾ ਬੈਠ ਨੇ, ਰੁੱਤ ਚੰਗੀ ਆ ਗਈ ਹੈ ਨਾ, ਇੱਕ ਬਾਹਰ ਆ ਗਈ ਇਹਨਾਂ ਦੀ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ 16 17 ਲੀਟਰ ਦੁੱਧ ਭਰੂਗੀ ਕਰਮ ਵਾਲੀ। ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਮੁੱਠੀ ਦਾ ਥਣ ਲੱਗਾ। ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ, ਬਿਲਕੁਲ ਤਾਜ਼ਾ ਜੇ।
ਅਰੇ ਖੁੱਲਾ ਨਾੜੂ ਤੇ ਜੱਗੇ ਵੀਰ ਦਿਖਾਓ,
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਤਾਜ਼ਾ ਜਵਾਕ ਆ।
ਇਹ ਉੱਠਦਾ ਨਹੀਂ ਤੇ।
ਠੀਕ ਹੈ।
ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਦਿਖਾਉਂਦੇ ਆ ਬਹੁਤ ਹੀ ਜ਼ਿਆਦਾ ਆ ਗਈਆਂ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਹਰ ਮੁੱਲ?
ਮੁੱਲ ਜੱਗੇ ਨਿੱਕੇ ਨਿੱਕੇ ਆਪਾਂ ਕਰ ਦਿੰਦੇ, ਬਿਲਕੁਲ ਨਿੱਕੇ ਨਿੱਕੇ।
ਠੀਕ ਹੈ ਜੀ।
ਵੇਚਣ ਨੂੰ ਆਪਾਂ 55 60 ਦੀ ਵੇਚ ਸਕਦੇ ਆ, ਪੂਰੇ 50,000 ਦੀ ਜੱਗੇ ਵੀਰ ਦੇ ਦਾਂਗੇ।
ਅੱਛਾ ਜੀ। ਨਹੀਂ, 50 ਚੋਂ ਕਰੀਏ ਅੰਦਰ ਵੀਰ,
ਕਰਾ ਲਓ ਜੱਗੇ ਵੀਰ,
ਕਰ ਦਈਏ ਖੁੱਲਾ ਹੀ, ਹੋਰ ਛੱਡ ਦਈਏ, ਹੋਰ ਜਾਣ ਦਈਏ ਜਾਇ ਜੀ,
2000 ਛੱਡ ਦਾਂਗੇ ਜੱਗੇ ਵੀਰ। ਹਾਂਜੀ, ਦੱਸ ਦਿਓ ਫਿਰ ਤੁਸੀਂ।
ਇੱਕ ਵਾਰੀ ਹਾਂ ਨਾ ਕਰਦੇ ਹਨਾ।
ਜਾਣ ਤੋਂ ਜੱਸ ਨੂੰ ਜਿੱਥੇ ਕਿ ਛੱਡਣੀ।
ਜਿਹੜੀ ਜੱਗੇ ਵੀਰ ਆਪਾਂ ਦੇ ਪੂਰੇ 45,000 ਦੀ ਵੱਛੀ ਦੇਵਾਂਗੇ, ਪੂਰੇ 45, 200 ਰੁਪਈਆ ਛੋੜ ਕਰ ਦਾਂਗੇ।
ਅੱਛਾ ਜੀ। ਠੀਕ ਆ। ਲਓ ਜੀ, 45,000 ਦੇ ਵਿੱਚੋਂ 200 ਰੁਪਈਆ ਛੋੜ।
ਹਾਂ, ਦੁੱਧ 17 18 17 18 ਕਿਲੋ ਆਰਾਮ ਨਾਲ ਭਰੀ ਜਾਣਾ ਇਹਨੇ।
ਠੀਕ ਆ ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ ਨੀਲੀ ਰਾਵੀ?
ਹਾਂ, ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਅੱਜ ਮੰਨ ਲਓ 5-7 ਦਿਨ ਖੜਦੀ ਆ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ। ਆਹ ਕੱਟ ਟੇਢਾ ਕੱਟ ਜਿਹੜਾ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਨੀਲੀ ਰਾਵੀ ਆ ਗਈ ਕਰਮ ਵਾਲੀ।
ਹਾਂਜੀ।
ਬਾਈ ਇਹਨੇ ਕਿੰਨਾ ਕੁ ਦੁੱਧ ਕੱਢਿਆ?
ਇਹ ਜੱਗੇ ਵੀਰ ਬਾਰਡਰ ਏਰੀਏ ਆਪਾਂ ਲਈ ਆਪਣੇ ਖਾਸ ਬੰਦੇ ਕੋ, ਇਹਨੇ ਪਹਿਲੇ ਸੂਏ 14 13 14 ਲੀਟਰ ਦੁੱਧ ਭਰਿਆ।
ਅੱਛਾ ਜੀ। ਠੀਕ ਹੈ ਜੀ।
ਖੋਲ ਦੋ।
ਹੁਣ ਐਤਕੀ ਉਮੀਦ ਕਰਦੇ ਵੀ 16 17 ਕਿਲੋ ਖੁੱਲਾ ਡੁੱਲਾ ਭਰੂਗੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਅਜੇ ਦਿਨ ਵੀ ਖੜਦੀ ਆ, 8-10 ਲੈ ਜਾਊ।
ਅਜੇ ਦਿਨ ਖੜਦੀ ਆ।
ਬਾਕੀ ਫੇਸ ਕੁਆਲਿਟੀ ਦੇ ਕੱਦ ਵਜਨ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ, ਪਿੰਡੇ ਦਾ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਚੌੜਾ ਵਾ ਤੇ ਥੱਲਿਓਂ ਵੀ ਐਨ HF ਗਾਵਾਂ ਵਾਂਗੂ ਬਣੀ ਪਈ ਆ।
ਅਜੇ ਜੱਗੇ ਵੀਰ ਬਹਾਨੀ ਆ, ਅਜੇ ਤੇ ਕੋਈ ਬਣੀ ਵੀ ਨਹੀਂ ਜੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਅਜੇ ਉਹਨੂੰ ਕੋਈ ਨਹੀਂ ਪਤਾ ਵੀ ਸੂਨ ਸਾਨ ਦਾ। ਬਾਕੀ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਥਣ ਲੱਗਾ ਪਿਆ।
ਪੂਛ ਫੜੋ ਪੂਛ। ਅਜੇ ਜੱਗੇ ਵੀਰ ਆਹ ਸਾਰੀਆਂ ਢਿੱਲਾਂ ਢੁੱਲਾਂ ਨਿਕਲਣਗੀਆਂ ਝੋਟੀ ਦੀਆਂ ਤੇ।
ਠੀਕ ਆ, ਲਓ ਜੀ, ਪੰਡਾਂ ਪਾ ਜੂਗੇ ਜਦੋਂ ਫੁੱਲ ਤਿਆਰ ਹੋ ਗਈ। ਤੁਸੀਂ ਚੈੱਕ ਕਰ ਸਕਦੇ ਜੇ, ਢਿੱਲਾਂ ਤੇ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਇਹ ਜੱਗੇ ਵੀਰ ਆਪਾਂ ਨਾ ਮੰਨ ਲਾ ਵੀ ਦੋ ਤਿੰਨ ਵੀਡੀਓ ਤੇ ਇੱਕ ਝੋਟੀ ਇਦਾਂ ਦੀ ਪਾਈ ਉਹਨਾਂ ਦੇ ਘਰੋਂ ਹੀ, ਤੇ ਆਪਾਂ ਇੱਧਰ ਤਰਨ ਤਾਰਨ ਸਾਈਡ ਤੇ ਆਪਣੀ ਭੈਣ ਕੋਲ ਲੈ ਗਈ ਸੀ, ਉਹ ਵੀ ਗੱਭਣ ਸੀ।
ਅੱਛਾ ਜੀ, ਠੀਕ ਆ। ਅੱਛਾ ਜੀ,
ਉਹ ਭੈਣ ਆਪਣੇ ਮੂੰਹ ਆਂਦੀ 17 ਕਿਲੋ ਦੁੱਧ ਦੇਣ ਡਈ ਆ।
ਅੱਛਾ ਜੀ, ਇਹ ਵੀ ਉਹਨਾਂ ਦੇ ਘਰੋਂ ਆਈ ਆ।
ਆਹ ਉਹਨਾਂ ਦੇ ਘਰੋਂ ਹੀ ਇਹ ਆਈ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਉਹ ਵੀ ਗੱਭਣ ਹੀ ਦਿੱਤੀ ਆਪਾਂ ਭੈਣ ਨੂੰ, 5-4 ਦਿਨ ਉਹਨੇ ਸਾਂਭੀ। ਹੁਣ ਟਾਈਮ ਉਹ ਟਾਈਮ ਆਖਣੀ 17 16 17 ਕਿਲੋ ਦੁੱਧ ਦੇਣ ਡਈ ਆ।
ਅੱਛਾ ਜੀ, ਲੈ ਜੂ ਦਿਨ 10 ਮੈਸਾਂ।
ਦੁੱਧ ਵਧੀਆ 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 ਦੱਸ ਦਿਨ ਜੱਗੇ ਵੀਰ ਨੇ ਲਾਇਆ, ਢਿੱਲਾਂ ਢੁੱਲਾਂ ਸਾਰੀਆਂ ਕੱਢਣੀਆਂ ਝੋਟੀ ਨੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਦਿਨ 10 ਕਦੇ ਲੈ ਜੂਗੀ ਕਰਮ ਵਾਲੀ ਤੇ ਫੁੱਟ ਫੁੱਟ ਬਾਹਰ ਨੂੰ ਆ ਜੂਗੀ।
ਹਾਂ ਹਾਂ, ਬਾਹਰ ਨੂੰ ਆ ਜਾਊਗੀ।
ਚੈੱਕ ਕਰ ਸਕਦੇ, ਚੱਡਾ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ। ਤੇ ਬਾਈ ਇਹਦਾ ਹਰ ਮੁੱਲ?
ਇਹਦਾ ਜੱਗੇ ਵੀਰ ਮੁੱਲ ਕਰਾਂਗੇ ਆਪਾਂ ਫੋਨ ਤੇ, ਸਾਂਭ ਕੇ ਨੂੰ ਦੰਦ ਨਹੀਂ ਛੱਡ ਦਾਂਗੇ ਆਪਾਂ।
ਅੱਛਾ ਜੀ, ਠੀਕ ਆ।
ਹਾਂ, ਦੇ ਦਵਾਂਗੇ ਭਾਅ ਨਾਲ ਤਾਂ ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮੋੜਨਾ ਨਹੀਂ ਆ।
ਲਓ ਜੀ ਇਹ। ਅੱਛਾ ਜੀ, ਠੀਕ ਹੈ ਜੀ। ਤੇ ਬਾਈ ਤੀਜੇ ਨੰਬਰ ਤੇ?
ਹਾਂਜੀ ਹਾਂਜੀ। ਇਹ ਤਾਜੀ ਸੂਈ, ਮਗਰਾ ਕੱਟੀ ਜੇ ਜੱਗੇ ਵੀਰੇ ਦੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਇਹ ਵੀ ਤਾਜੀ ਹੈ ਬਾਈ।
ਹਾਂਜੀ ਹਾਂਜੀ, ਤਾਜੀ।
ਕਿੰਨਾ ਇੱਕ ਦਾ?
ਐ ਟਾਈਮ ਜੱਗੇ ਵੀਰੇ ਦੇ ਥੱਲੇ ਦੁੱਧ ਹੋਊ 10 ਕਿਲੋ, ਜੇ ਭਾਵੇਂ ਦੁੱਧ ਮਿਲਨੇ ਕੋਈ ਬੌਲੀ ਮਿਲਨੇ, 7 ਦਿਨਾਂ ਸਾਰੀ ਸੂਈ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਦੁੱਧ 12-13 ਕਿਲੋ ਖੁੱਲਾ ਡੁੱਲਾ ਪਾ ਜੂਗੀ।
ਸੂਆ ਬਾਈ ਇਹ?
ਸੂਆ ਦੂਜਾ ਸੂਈ ਜੱਗੇ ਵੀਰ।
ਠੀਕ ਹੈ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ
ਆਹ ਕੱਟੀ ਜੇ।
ਤੇ ਪਿੱਛੇ ਆਹ ਵਾਲਾ ਫੀਮੇਲ ਕਾਫ ਤੇ ਇਸ ਟਾਈਮ ਜਿਹੜਾ 10 ਲੀਟਰ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ। ਇਹ ਬਾਈ ਕਿੰਨਾ ਕੁ ਭਰ ਦੂ ਦੁੱਧ?
ਦੁੱਧ ਜੱਗੇ ਵੀਰ 12 13 12 13 ਕਿਲੋ ਕਰੀ ਜਾਣਾ ਇਹਨੇ ਖੁੱਲਾ ਡੁੱਲਾ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਦੁੱਧ ਭਰੂਗੀ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਤੇ ਸੂਆ ਸੂਈ ਆ ਦੂਸਰਾ, ਡਰਦੀ ਆ ਥੋੜਾ ਜਿਹਾ। ਇਹਦਾ ਬਾਈ ਫਿਰ ਮੁੱਲ
ਮੁੱਲ ਜੱਗੇ ਵੀਰ 80,000 ਦੇ ਦੇ ਦਈਏ,
ਕਰ ਦਈਏ ਜਾਇਜ਼ ਜੀ?
ਕਰਾ ਲਓ ਜਾਇਜ਼ ਜਿੰਨੇ ਕਰਾਉਣੇ ਆ।
ਦੱਸ ਦੋ ਹਾਂ ਨਾ ਜਿੱਥੇ ਛੱਡਣੀ ਹੈ।
75,000 ਦੀ ਦੇ ਦਾਂਗੇ ਜੱਗੇ ਵੀਰ, ਪੂਰੇ ਜੱਗੇ ਵੀਰ 70,000 ਦੇ ਦੇਵਾਂਗੇ।
ਹੋਰ ਕਰ ਦਈਏ? ਠੀਕ ਆ।
ਹਾਂ
ਲਓ ਜੀ, 70,000 ਦੀ ਬਿਲਕੁਲ ਤਾਜ਼ੀ ਸੂਈ, ਦੁੱਧ ਵੀ 12 ਲੀਟਰ ਕੱਢੀ ਜਾਊਗੀ। ਚਲੋ ਬਾਕੀ ਸਾਂਭ ਆ ਭਰਾਵਾਂ ਦੀ, ਜਿੰਨੀ ਸਾਂਭ ਕਰ ਲੂ ਓਨਾ ਦੁੱਧ ਚੋਈ ਜਾਊਗਾ।
ਹਾਂ, ਸਾਂਭ ਸਾਂਭ ਜੱਗੇ ਵੀਰ। ਕੋਈ ਵੀਰ ਭਰਾ ਫੋਨ ਲਾਵੇ ਦੇ ਮੋੜਦੇ ਨਹੀਂ ਆਪਾਂ।
ਤੇ ਬਾਈ ਅੱਛਾ ਜੀ, ਲਓ ਜੀ, ਕੀਤੇ ਰੇਟ ਦੇ ਵਿੱਚੋਂ ਵੀ ਮਾਣ ਤਾਣ ਬਾਈ ਕਹਿੰਦਾ ਕਿ ਕਰਾਂਗੇ ਤੇ ਮੋੜਨਾ ਨਹੀਂ ਕਿਸੇ ਭਰਾ ਨੂੰ ਵੀ।
ਹਾਂ, ਕਰਦਾ ਕਰਦਾ
ਬਾਈ ਆਹ ਕਿਵੇਂ ਆ ਗਈ ਚੌਥੇ ਨੰਬਰ ਤੇ?
ਜੱਗੇ ਵੀਰ ਆ ਨਾ ਆਪਾਂ ਜਿਹੜਾ ਪਿਛਲੀ ਵੀਡੀਓ ਨਹੀਂ ਆਪਾਂ ਡੰਗਰ ਪਾਏ, ਚਾਰ ਮੱਝਾਂ ਪਾਈਆਂ, ਉਹ ਚਵੇਂ ਮੰਨ ਲਾ ਵੀਰ ਨੂੰ ਜਾ ਕੇ ਚੈੱਕ ਕਰਾਈਆਂ ਕਿ ਬੰਦਿਆਂ ਜਿੰਨਾ ਜਿੰਨਾ ਲਈਆਂ ਚਵੇਂ ਸੂਣਾ ਨਿਕਲ ਗਈਆਂ।
ਹਾਂਜੀ ਹਾਂਜੀ। ਅੱਛਾ ਜੀ,
ਇਹ ਵੀ ਉਧਰੋਂ ਆਪਾਂ ਮੱਝ ਆਪਣਾ ਖਾ ਬੰਦਾ ਉਹ ਕੋਲ ਲਿਆਏ ਆ, 50 ਦਿਨਾਂ ਦੀ ਬਣੀ ਜੇ ਤੇ 7 ਤੋਂ 8 ਕਿਲੋ ਦੁੱਧ ਇਸ ਲਈ ਹਾਜ਼ਰਾਂ 'ਚ ਤਿਆਰ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਪਰ ਆਪਾਂ ਗਰੰਟੀ ਨਹੀਂ ਦੇਣੀ ਆ, ਆਪਾਂ ਖਾਲੀ ਕਰਕੇ ਲਈਏ, ਖਾਲੀ ਕਰਕੇ ਦੇਣੀ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, 50 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰਾਏ ਨੂੰ।
ਹਾਂ, ਮਿਲਦੀ ਦੋਵੇਂ ਟਾਈਮ ਮੰਨ ਲਾ ਵੀ ਇਹ ਪਹਾੜੇ ਦੀ ਜੇ।
ਅੱਛਾ ਜੀ।
ਹਾਂ, ਕੋਈ ਟੀਕਾ ਨਹੀਂ ਲਾਉਣਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ, ਚਲੋ ਨਿਕਲ ਆਈ ਤਾਂ ਅੱਗੇ ਕਿਸਮਤ ਹੈ ਤੁਹਾਡੀ। ਬਾਕੀ 7 ਤੋਂ 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਇਹ ਸੂਆ ਬਾਈ ਹੁਣ ਗਾਂ ਦੂਸਰੇ ਲਈ ਗੱਭਣ ਕਿ ਜਾਂ ਤੀਸਰੇ?
ਨਾ ਤੀਸਰੇ ਇਹਨੇ ਸੂਆ ਸੂਣਾ ਜੇ ਸੂਣੇ ਨਿਕਲ ਆਈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰੇ ਲਈ ਗੱਭਣ ਜੇ, ਬਾਕੀ ਨਿਕਲ ਆਵੇ ਚਲੋ ਤੁਹਾਡੀ ਕਿਸਮਤ ਆ। ਬਾਕੀ ਬਾਈ ਕਹਿੰਦਾ ਕਿ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਹੀ ਆਪਾਂ ਗਾਂ ਦੇਣੀ ਹੈ।
ਪਰ 100% ਜੱਗੇ ਵੀ ਡੰਗਰ ਆਪਣਾ ਨਿਕਲਦਾ ਹੀ ਹੁੰਦਾ।
ਸਿੰਗਲ ਹੱਡੀ ਆ ਗਈ ਆ, ਕੱਦ ਕਾਠ ਜਿਹੜਾ ਚੰਗਾ ਵਾ। ਬਾਈ ਸੱਜਣ ਨੇ ਕਿੰਨਾ ਕੁ ਭਰਿਆ ਫਿਰ?
ਸੱਜੇ ਨੇ ਜੱਗੇ ਵੀ 13 14 12 13 14 ਇੱਥੇ ਭਰਦੀ ਰਹੀ ਹੈ।
ਅੱਛਾ ਜੀ।
ਹਾਂ, ਝੋਟੀ ਚੰਗੀ ਹੈ, ਕੋਈ ਸਾਂਭ ਵਾਲਾ ਲੈ ਜੇ ਨਾ, ਮੈਂ ਹਿਸਾਬ ਲਾਇਆ ਵੀ ਦੁੱਧ ਕਿਲੋ ਖੰਡ ਵਧੂਗੀ, ਘਟੂਗੀ ਨਹੀਂ।
ਤੇ ਇਹਦਾ ਬਾਈ ਫਿਰ ਮੁੱਲ? ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਹੂੰ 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 ਇਹਦਾ ਮੁੱਲ ਜੱਗੇ ਵੀਰ ਪੂਰਾ 60,000 ਦੀ ਦੇ ਦਿੰਦੇ ਆ।
ਇਹਦਾ ਬਾਈ ਜੀ ਫਿਰ ਮੁੱਲ? ਨਹੀਂ ਕਰੀਏ ਜਾਇਜ਼,
ਹਾਂਜੀ, ਕਰਾ ਲਓ ਫਿਰ, ਜਾਇਜ਼ ਨਹੀਂ ਕਰਾਉਣੀ।
ਕਰ ਦੋ ਖੁੱਲ੍ਹੇ ਹੀ।
ਖੁੱਲੀ ਨਾ ਕਰਕੇ ਜੱਗੇ ਵੀਰ, ਆਪਾਂ ਨੂੰ ਤੁਹਾਨੂੰ ਪਤਾ ਵੀ ਉਧਰ ਪੈਸੇ ਆਪਾਂ ਪੂਰੇ ਲਾ ਗਏ, ਉਹਨਾਂ ਨੂੰ ਘਟਾਉਣ ਨੂੰ ਜੀਅ ਵੀ ਨਹੀਂ ਕਰਦਾ ਆਪਣਾ।
ਅੱਛਾ ਜੀ।
ਹਾਂਜੀ, ਤੇ 2000 ਛੱਡ ਦਾਂਗੇ ਜੱਗੇ ਵੀਰ,
ਕਿੰਨੀ? ਹਾਂ ਨਾ ਹੋਰ ਕਰ ਦਈਏ।
ਹੋਰ ਨਾ ਕਰੀਏ ਜੱਗੇ ਵੀਰ, ਪੂਰੇ 55,000 ਜੱਗੇ ਵੀਰ ਦੇ ਦਾਂਗੇ।
ਠੀਕ ਆ। ਲਓ ਜੀ, 55,000 ਦੀ ਜੇ, ਬਾਕੀ ਮੌਕੇ ਤੇ ਮਾਨਤਾਨ ਬਾਈ ਜ਼ਰੂਰ ਕਰੂਗਾ।
ਹਾਂਜੀ, ਪੂਰੇ 55। ਕੋਈ ਵੀਰ ਭਰਾ ਕੋਈ ਫੋਨ ਆ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੱਗੇ ਵੀਰ ਆਪਾਂ, ਕਰ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 55।
ਝੋਟੀ ਚੰਗੀ ਆ, ਜੇ ਸੂਣ ਵਾਲੀ ਨਿਕਲ ਆਵੇ ਤੇ ਫਿਰ ਤੁਹਾਨੂੰ ਪਤਾ 70 75,000 ਰੁਪਏ ਦੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, 50 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ
ਬਾਕੀ ਨਿਕਲ ਆਈ ਤੇ ਚਲੋ ਕਿਸਮਤ ਆ। ਬਾਕੀ ਖਾਲੀਆਂ ਜੀ ਬਾਈ ਨੇ ਦਿੱਤੀ ਆ।
ਹਾਂਜੀ ਹਾਂਜੀ।
ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬੜੀਆਂ ਹਿਸਾਬ ਨਾਲ ਬਿਲਕੁਲ ਨਾਰਮਲ ਪਾਤੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।